ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਤੇ। ਜੇ ਆਪਣਾ ਚੈਨਲ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਹੈ। ਅੱਜ ਆਏ ਹੋਏ ਆਪਾਂ ਕੋਟ ਦੁੰਨੇ, ਇੱਥੇ ਮਿੱਟੀ ਵਾਲੇ ਟਰੈਕਟਰ ਤੇ ਆਏ ਹੋਏ ਆ, ਮਿੱਟੀ ਪਾਉਣੇ ਆ ਭੱਠੇ ਤੇ। ਤੁਹਾਨੂੰ ਮਸ਼ੀਨ ਵੀ ਦਿਖਾਵਾਂਗੇ ਤੇ ਆਪਾਂ ਨਾਲੇ ਤੁਹਾਨੂੰ ਦਿਖਾਵਾਂਗੇ ਟਰਾਲੀਆਂ ਭਰਦੀਆਂ, ਕਿਹੜੇ ਕਿਹੜੇ ਟਰੈਕ ਹੈ। ਆਪਾਂ ਸਿੱਟਦੇ ਆ ਜੀ ਭੱਠੇ ਤੇ, ਸਪਾਲੀ ਮਿੱਟੀ ਜਾਂਦੀ ਹੈ ਇਹ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਵੀ JCB ਨਾਲ ਭਰੀ ਜਾਂਦੀ ਹੈ ਮਿੱਟੀ ਇੱਥੇ। ਟਰੈਕ ਚੱਲੀ ਜਾਂਦੇ ਆ ਜੀ। ਆਹ ਮਸ਼ੀਨ ਹੈ ਜੀ। ਆਹ ਦੇਖੋ ਜੀ ਮਸ਼ੀਨ, ਆਹ ਮਸ਼ੀਨ ਭਰੀ ਜਾਂਦੀ ਹੈ। ਦੇਖੋ ਜੀ। ਆਹ ਬਾਕੀ ਟਰੈਕ ਖੜੇ ਨੇ। ਦੇਖੋ ਜੀ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਨਵਾਂ ਚੈਨਲ ਬਣਾਇਆ ਤਾਂ ਕਿ ਤੁਹਾਡੇ ਵੀਰ ਨੂੰ ਹੁੰਗਾਰਾ ਮਿਲ ਸਕੇ। ਬਾਕੀ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਕਿੱਥੇ ਚੜ੍ਹਾਈ ਚੜ੍ਹਦੀ ਹੈ, ਕਿੰਨੀ ਚੜ੍ਹਾਈ ਚੜ੍ਹ ਕੇ ਟਰੈਕ ਲਾ ਕੇ ਆਉਂਦੇ ਨੇ। ਆਹ ਦੇਖੋ ਜੀ, ਐਂ ਮਸ਼ੀਨ ਭਰਦੀ ਹੈ। ਘੱਟੋ ਘੱਟ ਅੱਠ ਟਰੈਕ ਆ ਜੀ। ਆਹ ਦੇਖੋ ਜੀ। ਹੁਣ ਤੁਹਾਨੂੰ ਦਿਖਾਵਾਂਗੇ ਜੀ। ਟਰੈਕ ਮਗਰ ਟੈਂਕੀ ਹੈ ਜੀ ਪਾਣੀ ਵਾਲੀ, ਉਹ ਰਾਹ ਛਿੜਕਦਾ ਫਿਰਦਾ ਹੈ। ਬਾਕੀ ਟਰੈਕ ਆਪਣੇ ਮੰਨ ਕੇ ਚਲੋ ਚੱਲੀ ਜਾਂਦੇ ਆ ਜੀ ਮਿੱਟੀ ਤੇ। ਦੋ ਟਰੈਕ ਗਏ ਹੋਏ ਜੌਂਡੀਅਰ, ਟਰਾਲੀਆਂ ਲਾਹੁਣ ਗਏ ਆ ਜੀ। ਬਾਕੀ ਟਰੈਕ ਭਰੀ ਜਾਂਦੀ ਆ ਮਿੱਟੀ ਨਾਲ। ਹਾਂਜੀ, ਆਹ ਦੇਖ ਲਓ ਜੀ, ਆਹ ਟਰੈਕ ਖੜਾ, ਆਹ ਆ ਗਿਆ ਜੀ ਨਵਾਂ। ਦੇਖੋ ਜੀ, ਇੱਥੋਂ 9-10 ਕਿਲੋਮੀਟਰ ਹੈ ਜੀ ਸਪਾਲ, ਜਿੱਥੇ ਆਪਾਂ ਮਿੱਟੀ ਸਿੱਟਦੇ ਹਾਂ। ਆਹ ਆਪਣਾ ਟਰੈਕ ਖੜਾ ਜੀ, ਆਹ ਦੇਖ ਲਓ ਜੀ।
ਤੁਹਾਨੂੰ ਅੱਗੇ ਹੋ ਕੇ ਦਿਖਾ ਦਿੰਦੇ ਹਾਂ। ਤੇ ਬਾਕੀ ਟਰੈਕਟਰ ਉੱਧਰ ਖੜੇ ਨੇ, ਦੋ ਜੌਂਡੀਅਰ, ਦੋ ਜੌਂਡੀਅਰ ਗਏ ਹੋਏ ਆ ਜੀ, ਚਾਰ ਜੌਂਡੀਅਰ ਨੇ ਤੇ ਬਾਕੀ 455 ਜੀ ਤੇ ਸੋਨਾਲੀਕਾ, ਦੋ ਸੋਨਾਲੀਕਾ ਜੀ। ਆਹ ਦੇਖੋ, ਭਰੀ ਜਾਂਦੀ ਹੈ ਜੀ ਮਿੱਟੀ। ਇੱਥੋਂ ਮਿੱਟੀ ਆਪਾਂ ਮੰਨ ਲਓ 200-250 ਟਰਾਲੀ ਪਹਿਲਾਂ ਵੀ ਚੱਕ ਚੁੱਕੇ ਆ ਤੇ ਉਹਦੇ ਵਿੱਚ ਆਪਾਂ ਪਰਾਂ ਤੋਂ ਲਿਆ ਕੇ ਰੇਤਾ ਪਾਤਾ। ਝਿਰੀਆਂ ਭਰੀਆਂ ਪਈਆਂ ਜੀ। ਆਹ ਦੇਖੋ, ਨਵੀਂ ਝਿਰੀ ਪੱਟ ਰਹੀ ਆ ਮਸ਼ੀਨ ਅੱਜ। ਆਹ ਝਿਰੀ ਹੈ ਜਿਹੜੀ ਅੱਜ ਪੱਟੀ ਜਾ ਰਹੀ ਹੈ। ਉਹ ਝਿਰੀ ਆਪਾਂ ਸਾਰੀ ਰੇਤਾ ਮਿੱਟੀ ਪਾਈ ਹੋਈ ਹੈ ਜੀ ਇਹਦੇ 'ਚ। ਤੁਹਾਨੂੰ ਉਹ ਵੀ ਦਿਖਾਉਣੇ ਆ। ਉਹ ਪਰਾਂ ਤੋਂ ਲਿਆ ਕੇ ਆਪਾਂ ਰੇਤਾ ਪਾਇਆ ਜੀ ਇਹਦੇ 'ਚ। ਉਹ ਦੇਖੋ, ਚੌੜ ਕਰੀ ਜਾਂਦੇ ਆ ਜੀ ਮੁੰਡੇ ਉੱਧਰ। ਉਹ ਪਰਾਂ ਤੋਂ ਮਿੱਟੀ ਲਿਆ ਕੇ ਜੀ ਇੱਥੇ ਲਾਈ ਆ। ਆਹ ਦੇਖੋ ਜੀ, ਉਹ ਦੇਖੋ ਜੀ, ਚੌੜ ਕਰੀ ਜਾਂਦੇ ਆ ਮੁੰਡੇ ਉੱਧਰ। ਚਲੋ ਠੀਕ ਹੈ ਜੀ, ਦਿਖਾਉਣੇ ਆ ਤੁਹਾਨੂੰ, ਫੇਰ ਮਿਲਦੇ ਆ ਜੀ।